ਇਹ ਮੈਂ ਆਪਣੇ ਬੇਟੇ ਲਈ ਲਿਖਿਆ ਸੀ।
ਵਾਹ ਜੀ ਵਾਹ, ਬਹੁਤ ਸੋਹਣਾ ਚੀਜ਼ਾਂ ਲਿਖੀਆਂ ਤੁਸੀਂ ਅਤੇ।
ਹੁਣ ਮੈਂ ਫ੍ਰੀ ਸੀ ਨਾ, ਤਾਂ ਕਰਕੇ ਥੋੜ੍ਹਾ ਜਿਹਾ ਲਿਖਿਆ।
ਹੂੰ।
ਬੱਚੇ ਕਹਿੰਦੇ ਕਹਿੰਦੇ ਤੁਸੀਂ ਲਿਖਿਆ ਕਰੋ ਮੰਮਾ। ਮੈਂ ਕਿਹਾ ਨਹੀਂ, ਹੁਣ ਨਹੀਂ। ਲਿਖ ਲੈਂਦੀ ਹੁੰਦੀ ਸੀਗੀ ਮੈਂ ਪਹਿਲਾਂ, ਪਰ ਹੁਣ ਕਦੀ ਕਦੀ ਜੇ ਕਦੀ ਜਿਵੇਂ ਸ਼ੌਂਕ ਜਿਹਾ ਉੱਠਦਾ ਨਾ ਕਦੀ ਕਦੀ, ਤਾਂ ਲਿਖ ਲੈਂਦੀ, ਨਹੀਂ ਨਹੀਂ ਬਸ।
ਨਹੀਂ ਕੋਈ ਹੂੰ ਹੂੰ। ਮੈਂ ਕਹਿੰਦਾ ਇਹ ਚੀਜ਼ਾਂ ਨੂੰ ਕੰਟੀਨਿਊ ਰੱਖਣਾ ਚਾਹੀਦਾ। ਤੁਸੀਂ ਸੋਹਣਾ ਲਿਖਦੇ ਆ ਅਤੇ ਮੇ ਬੀ ਬੋਲ ਕੇ ਪਾਇਆ ਕਰੋ। ਜ਼ਰੂਰੀ ਨਹੀਂ ਵੀ ਆਪਾਂ ਇੰਸਟਾਗ੍ਰਾਮ 'ਤੇ ਜਾਂ ਯੂਟਿਊਬ 'ਤੇ ਚੀਜ਼ਾਂ ਪਾਉਂਦੇ ਹਾਂ ਕਿ ਆਪਾਂ ਉਹ ਆਪਣੀ ਹਿੱਟ ਹੀ ਜਾਣ ਜਾਂ ਮਸ਼ਹੂਰ ਮਸ਼ਹੂਰ ਹੀ ਹੋਵੇ।
ਇੱਥੇ ਨੈਗੇਟਿਵ ਪੋਜ਼ੀਟਿਵ ਬਹੁਤ ਚੀਜ਼ਾਂ ਨਾ।
ਨਹੀਂ ਨਹੀਂ, ਮਸ਼ਹੂਰ ਹੋਣਾ ਜ਼ਰੂਰੀ ਨਹੀਂ ਆ ਕਿ ਅਸੀਂ ਮਸ਼ਹੂਰ ਹੋ ਜਾਈਏ ਇੰਸਟਾਗ੍ਰਾਮ 'ਤੇ, ਯੂਟਿਊਬ 'ਤੇ ਪਾ ਕੇ।
ਹਾਂਜੀ, ਮਸ਼ਹੂਰ। ਹੂੰ।
ਮੈਂ ਕਹਿੰਦਾ ਕਿ ਜਿਹੜੀ ਤੁਸੀਂ ਹੁਣ ਆਹ ਮੈਨੂੰ ਤਿੰਨ ਚਾਰ ਸੁਣਾਈਆਂ ਚੀਜ਼ਾਂ, ਇਹਨਾਂ 'ਚੋਂ ਇਹ ਮੋਟੀਵੇਸ਼ਨਲ ਕਰਨ ਵਾਲੀ ਚੀਜ਼ਾਂ ਹੈ, ਮੋਟੀਵੇਟ ਕਰਦੀਆਂ ਬੰਦੇ ਨੂੰ।
ਇਹ ਤਾਂ।
ਅਤੇ ਮੇਬੀ ਕਈ ਵਾਰ ਬੰਦਾ ਸੈਡ ਹੁੰਦਾ, ਟੁੱਟਿਆ ਹੋਇਆ ਹੁੰਦਾ ਜਾਂ ਕੋਈ ਚੀਜ਼ ਸਲਾਈਡ ਕਰਕੇ ਇੰਸਟਾਗ੍ਰਾਮ 'ਤੇ ਬੰਦਾ ਸਲਾਈਡ ਕਰ।